ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਜ਼ਿੰਦਗੀ ਇੱਕ ਕਿਤਾਬ ਤੇ। ਅਸੀਂ ਤੁਹਾਡੇ ਲਈ ਮੈਨੂੰ ਛੁੱਟੀ ਚਾਹੀਦੀ ਹੈ, ਇੱਕ ਔਰਤ ਦੀ ਡਾਇਰੀ ਲੈ ਕੇ ਹਾਜ਼ਰ ਹੋਏ ਹਾਂ। ਕਿਰਪਾ ਕਰਕੇ ਇਸ ਨੂੰ ਅਖੀਰ ਤੱਕ ਸੁਣਨਾ ਜੀ, ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲਾ ਔਰਤ ਦਾ ਦਰਦ ਹੈ। ਸ਼ੁਰੂ ਕਰਦੇ ਹਾਂ ਜੀ। ਜੋ ਹੁਕਮ ਮੇਰੇ ਆਕਾ। ਇੱਕ ਝਟਕੇ ਨਾਲ ਬੱਸ ਰੁਕ ਗਈ ਹੈ। ਕਈ ਹੋਰ ਮੁਸਾਫਰਾਂ ਨੇ ਵੀ ਉਸੇ ਅੱਡੇ ਤੇ ਉਤਰਨਾ ਹੈ। ਕਈ ਮਰਦਾਂ ਦੇ ਸਰੀਰਾਂ ਨਾਲ ਖਹਿੰਦੀ ਭੱਜਦੀ ਮੈਂ ਥੱਲੇ ਉਤਰ ਰਹੀ ਹਾਂ। ਮੈਂ ਬਹੁਤ ਡਰਦਿਆਂ ਡਰਦਿਆਂ ਘਰ ਵੱਲ ਵਧ ਰਹੀ ਹਾਂ। ਮੈਂ ਅੱਜ ਇੱਕ ਨਲਾਇਕੀ ਕੀਤੀ ਹੈ। ਬੇਸ਼ੱਕ ਥੋੜ੍ਹੇ ਸਮੇਂ ਲਈ ਹੀ ਹੋਵੇ, ਪਰ ਮੈਂ ਘਰ ਛੱਡਿਆ ਹੈ। ਇਸ ਦਾ ਜਵਾਬ ਮੇਰੇ ਤੋਂ ਮੰਗਿਆ ਜਾਵੇਗਾ। ਮੈਂ ਅਕਸਰ ਦੇਖਦੀ ਹਾਂ ਕਿ ਜਦੋਂ ਮੈਂ ਘਰ ਛੱਡ ਕੇ ਕਿਤੇ ਜਾਂਦੀ ਹਾਂ ਤਾਂ ਪਰਤਣ ਉੱਤੇ ਮੇਰਾ ਸਵਾਗਤ ਇਸੇ ਤਰ੍ਹਾਂ ਹੁੰਦਾ ਹੈ। ਘਰ ਮੇਰੇ ਉੱਤੇ ਵਿਅੰਗ ਕਰਦਾ ਹੈ, ਆ ਗਈ ਮਹਾਰਾਣੀ ਘੁੰਮ ਕੇ। ਅੱਜ ਕੱਲ੍ਹ ਮੈਨੂੰ ਛੱਡ ਕੇ ਬਾਹਰ ਘੁੰਮਣ ਦਾ ਬੜਾ ਚਸਕਾ ਲੱਗਿਆ। ਫਿਰ ਬਿਲਕੁਲ ਕਿਸੇ ਫਿਲਮ ਵਾਂਗ ਮੈਨੂੰ ਇੱਕ ਦ੍ਰਿਸ਼ ਦਿਖਾਉਣਾ ਸ਼ੁਰੂ ਕਰਦਾ ਹੈ। ਇੱਕ ਦ੍ਰਿਸ਼ ਤੋਂ ਦੂਜੇ ਦ੍ਰਿਸ਼ ਤੱਕ ਇਹ ਕਿਤੇ ਨਹੀਂ ਰੁਕਦਾ। ਸੋਫੇ ਉੱਤੇ ਸਾਰੀਆਂ ਗੱਦੀਆਂ ਉਲਟੀਆਂ ਪਈਆਂ ਹੁੰਦੀਆਂ, ਦੀਵਾਨ ਦੀ ਚਾਦਰ ਅੱਧੀ ਥੱਲੇ ਡਿੱਗੀ ਹੁੰਦੀ ਹੈ, ਮੇਜ਼ ਉੱਤੇ ਜੂਠੇ ਗਲਾਸ, ਰਸੋਈ ਵਿੱਚ ਬ੍ਰੈਡ ਦਾ ਚੂਰਾ, ਮਸ਼ੀਨ ਤੇ ਗੰਦੇ ਕੱਪੜੇ, ਗੁਸਲਖਾਨੇ ਵਿੱਚ ਮਿੱਟੀ, ਅਲਮਾਰੀ ਵਿੱਚੋਂ ਖਿੱਚ ਕੇ ਕੱਢੇ ਕੱਪੜੇ, ਗੁਸਲਖਾਨੇ ਵਿੱਚ ਪੱਘਰਦੀ ਸਾਬਣ, ਫਰਿੱਜ ਵਿੱਚ ਖਾਲੀ ਬੋਤਲਾਂ, ਪਾਣੀ ਦੀ ਆਸ ਵਿੱਚ ਖੜ੍ਹੇ ਛੋਟੇ-ਛੋਟੇ ਪੌਦੇ, ਆਪਣੇ ਉੱਡੇ ਰੰਗਾਂ ਨਾਲ ਤਾਰ ਉੱਤੇ ਸੁੱਕ ਕੇ ਮੁਰਝਾਏ ਕੱਪੜੇ, ਰਸੋਈ ਵਿੱਚ ਖਾਣ ਲਈ ਕੁਝ ਨਹੀਂ ਅਤੇ ਪਿੱਠ ਭੂਮੀ ਵਿੱਚ ਮੇਰੇ ਉੱਤੇ ਹੱਸਦਾ ਘਰ ਪੁੱਛਦਾ ਹੈ, ਕਿਹੋ ਜਿਹੀ ਰਹੀ ਫਿਲਮ? ਦੇਖ, ਮੈਂ ਤੈਨੂੰ ਕੱਚਾ ਮਾਲ ਦੇ ਦਿੱਤਾ ਹੈ। ਇਸ ਸਭ ਕਾਸੇ ਨੂੰ ਠੀਕ ਕਰ ਅਤੇ ਇੱਕ ਘੰਟੇ ਬਾਅਦ ਮੈਨੂੰ ਇੱਕ ਸੋਹਣੀ ਜਿਹੀ ਫਿਲਮ ਬਣਾ ਕੇ ਦਿਖਾ। ਨਾਲ ਹੀ ਮੈਨੂੰ ਤਾਕੀਦ ਕਰਦਾ ਹੈ ਕਿ ਮੈਂ ਇਸ ਦ੍ਰਿਸ਼ ਵਿੱਚੋਂ ਇੱਕ ਵੀ ਸੀਨ ਐਡਿਟ ਨਹੀਂ ਕਰ ਸਕਦੀ। ਇਹ ਮੇਰੇ ਇਖਤਿਆਰ ਵਿੱਚ ਨਹੀਂ ਹੈ ਅਤੇ ਮੈਂ ਇੱਕ ਪੜ੍ਹੀ ਲਿਖੀ ਔਰਤ। ਜੋ ਹੁਕਮ ਮੇਰੇ ਆਕਾ ਆਖ ਕੰਮ ਕਰਨ ਡਹਿ ਪੈਂਦੀ ਹਾਂ। ਇਸ ਦੌਰਾਨ ਮੇਰਾ ਘਰ ਆਰਾਮ ਨਾਲ ਸੋਫੇ ਉੱਤੇ ਪਸਰਿਆ ਆਪਣਾ ਕੋਈ ਮਨਪਸੰਦ ਕੰਮ ਕਰਦਾ ਰਹਿੰਦਾ ਹੈ। ਇੰਨਾ ਹੀ ਨਹੀਂ, ਸਗੋਂ ਸੋਫਾ ਸਾਫ਼ ਕਰਨ ਲਈ ਉਸ ਨੂੰ ਉਠਾਉਣਾ ਵੀ ਮੈਨੂੰ ਗੁਨਾਹ ਲੱਗਦਾ ਹੈ। ਧੰਨਵਾਦ ਜੀ। ਉਮੀਦ ਕਰਦੀ ਹਾਂ ਅੱਜ ਦਾ ਸਟੋਰੀ ਪਸੰਦ ਆਵੇਗੀ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।